ਜੈ ਮਾਤਾ ਦੀ, ਜੈ ਪੀਰਾਂ ਫਕੀਰਾਂ ਦੀ, ਦੇਵੀ ਦੇਵਤਿਆਂ ਦੀ, ਜਿਨ੍ਹਾਂ ਨੇ ਜੰਗਾਂ ਲੜੀਆਂ, ਯੁੱਧ ਕੀਤੇ। ਇਹ ਵੀ ਇੱਕ ਇਤਿਹਾਸਕ ਜਗ੍ਹਾ ਹੈ। ਕੁਰੂਕਸ਼ੇਤਰ ਪਹੁੰਚੇ ਹਾਂ ਅੱਜ, ਜਿੱਥੇ ਇੱਕ ਰਥ ਹੈ। ਪ੍ਰਧਾਨ ਸਾਹਿਬ, ਬਾਬਾ ਰਾਵਣ ਜੀ ਹੈ, ਮਹਾਰਾਜ ਕ੍ਰਿਸ਼ਨ ਜੀ।
ਅਰਜਨ ਨਹੀਂ,
ਮੈਨੂੰ ਤਾਂ ਰਾਵਣ ਦਾ ਲੱਗਦਾ ਹੈ। ਚਲੋ, ਆਪਾਂ ਮਾਫੀ ਚਾਹੁੰਦੇ ਆ।
ਇੱਥੇ ਲਿਖਿਆ ਹੋਊ।
ਹਾਂ।
ਬਜਰੰਗ ਬਲੀ ਵੀ ਇੱਥੇ ਬੈਠਾ।
ਦੀ ਭਾਈ ਹੁਣ। ਹਾਂਜੀ, ਆ ਇਹਦੇ ਬਾਰੇ ਪੁੱਛਦੇ ਸੀਗੇ, ਰਥ ਕਿਹਦਾ ਜੀ?
ਰਥ ਕਿਹਦਾ? ਬਾਬੇ ਨੂੰ ਪੁੱਛੋ ਪਹਿਲਾਂ।
ਮਹਾਰਾਜ, ਬਾਬਾ ਜੀ, ਇਹ ਜਿਹੜਾ ਰਥ ਬਣਿਆ, ਇਹ ਕਿਹਨਾਂ ਦਾ ਜੀ? ਕਿਹੜੇ ਬਾਬਾ ਜੀ ਹੈ? ਕ੍ਰਿਸ਼ਨ ਮਹਾਰਾਜ ਜੀ ਹੈ, ਸੌਰੀ, ਠੀਕ ਹੈ।
ਆਪਾਂ ਖੜੀਏ ਇੱਕ ਸਾਈਡ ਤੇ ਮਗਰ।
ਇਹ ਕ੍ਰਿਸ਼ਨ ਮਹਾਰਾਜ ਜੀ। ਚੱਲੀ ਜਾਂਦੀ ਹੈ, ਲਾਈਵ ਚੱਲੀ ਜਾਂਦੀ ਹੈ। ਕ੍ਰਿਸ਼ਨ ਮਹਾਰਾਜ ਦੀ ਰਥ ਹੈ। ਮੈਂ ਪਹਿਲਾਂ ਵੀ ਤੁਹਾਨੂੰ ਦੱਸ ਕੇ ਹਟਿਆ ਸੀ ਸਾਰੀ ਸਾਧ ਸੰਗਤ ਨੂੰ ਕਿ ਅੱਜ ਬਾਪੂ ਬਲਜੀਤ ਸੈਣੀਆਂ ਜੀ ਦੇ ਨਾਲ ਪਹੁੰਚੇ ਹਾਂ ਕੁਰੂਕਸ਼ੇਤਰ। ਆਹ ਇੱਕ ਰਥ ਬਣਿਆ ਜਿਹੜਾ ਕਿ ਮਹਾਰਾਜ ਕ੍ਰਿਸ਼ਨ ਜੀ ਦਾ ਰਥ ਹੈ। ਸਾਰੀ ਆਪਣੀ ਪਾਰਟੀ ਜਿਹੜੀ ਉਹ ਇਸ ਰਥ ਦੇ ਕੋਲ ਖੜੀ ਹੈ। ਬਾਪੂ ਜੀ ਖੜੇ ਆ ਇੱਧਰ, ਬਾਕੀ ਜਿਹੜੀ ਸੰਗਤ ਹੈ ਸਾਰੀ ਉਹ ਹੈ। ਪ੍ਰਧਾਨ ਸਾਹਿਬ ਜੀ, ਕੋਈ ਦੋ ਚਾਰ ਲਾਈਨਾਂ ਬੋਲੋ ਉਧਰ ਨੂੰ ਹੋ ਕੇ ਮਾੜਾ ਜਿਹਾ। ਇਹ ਸਾਡੇ ਪ੍ਰਧਾਨ ਸਾਹਿਬ ਜੀ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਬੜੀ ਪਵਿੱਤਰ ਧਰਤੀ ਹੈ। ਹਰਿਆਣੇ ਸਟੇਟ ਦੇ ਵਿੱਚ ਜਿਹੜਾ ਕੁਰੂਕਸ਼ੇਤਰ ਨਾਂ ਦਾ, ਕੁਰੂਕਸ਼ੇਤਰ ਇੱਕ ਸ਼ਹਿਰ ਵਸਿਆ ਹੈ, ਜਿੱਥੇ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਮੀਰੀ ਪੀਰੀ ਦੇ ਮਾਲਕ, ਜਿਨ੍ਹਾਂ ਦੀ ਚਰਨ ਛੋਹ ਧਰਤੀ ਪ੍ਰਾਪਤ ਹੋਈ ਹੈ, ਸੰਗਤਾਂ ਇੱਥੇ ਦਰਸ਼ਨ ਕਰਨ ਵਾਸਤੇ ਆਉਂਦੀਆਂ। ਸੋ ਜਿੱਥੇ ਯੁੱਧ ਹੋਇਆ ਕੌਰਵ ਪਾਂਡਵਾਂ ਦਾ, ਉਸ ਵੀ ਧਰਤੀ ਤੇ ਅੱਜ ਉਹਨਾਂ ਸਥਾਨਾਂ ਦੇ ਵੀ ਦਰਸ਼ਨ ਕਰਦੇ ਹਾਂ। ਇਸ ਕਰਕੇ ਅੱਜ ਸੰਤ ਬਾਬਾ ਬਲਜੀਤ ਸਿੰਘ ਜੀ ਸੈਣੀਆਂ, ਉਹਨਾਂ ਦੇ ਨਾਲ ਸਮੁੱਚੀ ਜਿੰਨੀ ਸੰਗਤ ਨਾਲ ਉਹ ਅੱਜ ਦਰਸ਼ਨ ਕਰਨ ਵਾਸਤੇ ਇੱਥੇ ਕੁਰੂਕਸ਼ੇਤਰ, ਜਿੱਥੇ ਰਥ ਔਰ ਬਾਹਲਾ ਮੈਂ ਇਤਿਹਾਸ ਬਾਰੇ ਜਾਣੂ ਨਹੀਂ, ਇਸ ਕਰਕੇ ਮੈਂ ਆਪ ਜੀ ਨੂੰ ਬੇਨਤੀ ਕਰਦਾ ਕਿ ਇਹ ਰਥ ਜਿਹੜਾ ਹੈ, ਇਹਦੇ ਵੀ ਦਰਸ਼ਨ ਕਰਾਏ ਜਾਣ। ਮੈਂ ਬਰਾੜ ਸਾਹਿਬ ਨੂੰ ਬੇਨਤੀ ਕਰਦਾ ਜੀ, PV 15 ਤੇ।
ਸਾਰੇ? ਹਾਂਜੀ, ਹਾਂਜੀ, ਹਾਂਜੀ। ਇਹ ਉਹ ਛੇਵੀਂ ਪਾਤਸ਼ਾਹੀ।
ਪ੍ਰਧਾਨ ਜੀ, ਖੜੋ ਸਿੱਧੇ ਹੋ ਕੇ।
ਇੱਧਰ ਨੂੰ ਖੜ।
ਇੱਧਰ ਆਉਣਾ ਨਹੀਂ, ਇੱਧਰ ਸੂਰਜ ਪੈਣ ਲੱਗ ਜਾਣਾ ਸਾਹਮਣੇ।
ਇਹ ਜਿਹੜਾ ਤਲਾਬ ਬਣਿਆ ਜੀ, ਬਹੁਤ ਹੀ ਲੰਮਾ ਚੌੜਾ, ਬਹੁਤ ਹੀ ਜ਼ਿਆਦਾ ਵੱਡਾ ਕਹਿ ਸਕਦੇ ਹਾਂ ਆਪਾਂ ਇਹਨੂੰ।
ਪ੍ਰਧਾਨ ਜੀ ਦੇਖਿਓ।
ਆ ਸਾਰੇ ਸਾਧ ਸੰਗਤ ਪਹੁੰਚੀ ਆ ਦੂਰੋਂ ਦੂਰੋਂ, ਜੋ ਵੀ ਆਪੋ ਆਪਣੇ ਇਲਾਕਿਆਂ ਦੇ ਵਿੱਚੋਂ।
ਹਾਂਜੀ। ਉਹ ਸਾਹਮਣੇ ਦਿਖੀ ਜਾਂਦਾ।
ग्रहण लगा था ना यहाँ, उस टाइम रोटी नहीं बनाते, मतलब वो चूल्हा ना।
ਇੱਧਰ ਇਹ ਸਾਡੇ ਬਾਬਾ ਜੀ ਤੇਜਪਾਲ ਜੀ, ਇਹਨਾਂ ਦੇ ਗ੍ਰਹਿ ਵਿਖੇ ਆਏ ਸੀ ਅੱਜ ਅਸੀਂ ਦੀਵਾਨ ਕਰਨ।
ਸਾਡਾ ਸੇਵਾਦਾਰ ਆ। ਸਿਰ ਤੇ ਹੱਥ ਰੱਖਿਆ ਸੀ, ਬੱਲੇ ਬੱਲੇ ਹੋ ਗਈ ਨਹੀਂ ਵੀ।
ਤੁਹਾਨੂੰ ਮਾਲਕ।
ਤੇ ਬਾਬਾ ਜੀ ਤੇਜਪਾਲ ਜੀ ਕੁਰੂਕਸ਼ੇਤਰ ਤੋਂ, ਨਾਲ ਹੀ 1.5-2 ਕਿਲੋਮੀਟਰ ਦੀ ਵਿੱਥੀ ਤੇ ਹੈ ਪਿੰਡ ਬਹਾਦਰਪੁਰਾ ਜੀ, ਬਹਾਦਰਪੁਰਾ। ਤੇ ਅੱਜ ਬਾਬਾ ਜੀ ਨੂੰ, ਸਾਡੇ ਬਾਪੂ ਜੀ ਨੂੰ ਗੁਰੂ ਧਾਰਨਾ ਕੀਤੀ ਸੀਗੀ ਰਾਤ ਇਹਨਾਂ ਨੇ, ਤੇ ਅਸੀਂ ਇਹਨਾਂ ਕੋਲੇ ਰਾਤ ਉੱਥੇ ਰੁਕੇ ਸੀਗੇ। ਸੁਬਾਹ ਇੱਥੇ ਇਸ ਜਗ੍ਹਾ ਤੇ ਆਏ ਆ ਮੱਥਾ ਟੇਕਣ ਜੀ। ਪੀਰ ਪਾਤਸ਼ਾਹ, ਮਹਾਮਾਈ, ਦੇਵੀ ਦੇਵਤੇ ਸਾਰੀ ਸਾਧ ਸੰਗਤ ਨੂੰ ਚੜ੍ਹਦੀ ਕਲਾ 'ਚ ਰੱਖਣ, ਤੰਦਰੁਸਤੀ ਦੇਣ, ਖੁਸ਼ ਰਹੋ, ਆਬਾਦ ਰਹੋ। ਪੀਰ ਪਾਤਸ਼ਾਹ ਤੁਹਾਡੇ ਤੇ ਰਹਿਮਤਾਂ ਬਣਾਈ ਰੱਖੇ। ਤੇ ਸਾਡੇ ਬਾਬਾ ਜੀ ਤੇਜਪਾਲ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਕਿਸੇ ਬਦੌਲਤ ਆਏ, ਅਸੀਂ ਵੀ ਇਹਨਾਂ ਦੀ ਬਦੌਲਤ ਹੀ ਇੱਥੇ ਪਹੁੰਚੇ। ਇਹ ਸਾਡੇ ਕੋਲੇ ਗਏ ਪੰਜ ਸੱਤ ਵਾਰੀ, ਤਾਂ ਅਸੀਂ ਆਏ ਤੇ ਅੱਜ ਇਹ ਸਾਰੇ ਦਰਸ਼ਨ ਹੋਏ। ਚੜ੍ਹਦੀ ਕਲਾ ਜੀ, ਸਾਰੇ ਖੁਸ਼ ਰਹੋ, ਧੰਨਵਾਦ।